ਸਤਿਗੁਰ ਜੀਆਂ ਦੇ ਪਾਵਨ ਸ਼ਬਦ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਕੀਤੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਦੇ ਬੰਦ ਵਿੱਚ ਸਾਹਿਬ ਨੇ ਕਿਰਪਾ ਕੀਤੀ, ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ। ਸਾਹਿਬ ਕਹਿੰਦੇ ਵੀ ਜਿਨ੍ਹਾਂ ਦੇ ਮਨ ਵਿੱਚ ਆਪਣੇ ਪਿਆਰੇ ਪ੍ਰਤੀ ਵਿਸ਼ਵਾਸ ਬਣ ਜਾਏ, ਭਰੋਸਾ ਬਣ ਜਾਏ, ਕਿਉਂਕਿ ਇੱਥੇ ਸਾਰੀ ਜਿਹੜੀ ਖੇਡ ਹੈ ਉਹ ਭਰੋਸੇ ਦੀ ਹੈ। ਜੇ ਸਾਡਾ ਗੁਰੂ ਪੁਰ ਭਰੋਸਾ ਨਹੀਂ ਬਣਦਾ, ਫਿਰ ਅਸੀਂ ਡਾਵਾਂ ਡੋਲ ਰਹਿੰਦੇ ਹਾਂ, ਫਿਰ ਅਸੀਂ ਭਟਕਣਾ ਵਿੱਚ ਰਹਿੰਦੇ ਹਾਂ। ਤੇ ਮਹਾਰਾਜ ਦੀ ਬਾਣੀ ਨੇ ਕਿਰਪਾ ਕੀਤੀ ਵੀ ਜਿਨ੍ਹਾਂ ਦਾ ਭਰੋਸਾ ਵਾਹਿਗੁਰੂ ਪਰਮੇਸ਼ਰ ਤੇ ਨਾਮ ਤੇ ਬਣ ਗਿਆ, ਉਹਨਾਂ ਦੇ ਅੰਦਰ ਐਸੀ ਦ੍ਰਿੜਤਾ ਆਉਂਦੀ ਹੈ ਕਿ ਉਹ ਕਦੇ ਇਸ ਦਰ ਨੂੰ ਛੱਡ ਕੇ ਨਹੀਂ ਜਾਂਦੇ। ਉਹ ਐਸੀ ਦ੍ਰਿੜਤਾ ਦੇ ਮਾਲਕ ਬਣਦੇ ਨੇ, ਉਹ ਕਦੇ ਵੀ ਇਸ ਦਰ ਨੂੰ ਤਜਦੇ ਨਹੀਂ। ਤੇ ਇਹ ਭਰੋਸੇ ਵਿੱਚ ਆ ਕੇ ਕਹਿੰਦੇ ਕਿ ਜੇ ਕਿਤੇ ਐਸਾ ਕੋਈ ਸਮਾਂ ਬਣਦਾ ਤੇਰਾ ਦਰ ਛੱਡ ਕੇ ਹੋਰ ਕਿਤੇ ਜਾਣਾ ਪਵੇ, ਤੇ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਵੀ ਉਸ ਵੇਲੇ ਇਸ ਸਰੀਰ ਵਿੱਚੋਂ ਪ੍ਰਾਣ ਜਿਹੜੇ ਉਹ ਨਿਕਲ ਜਾਣ, ਉਸ ਸਮੇਂ ਮੇਰਾ ਜਿਹੜਾ ਜਿਊਣਾ ਹੈ ਉਹ ਕਿਸੇ ਅਰਥ ਨਹੀਂ। ਜੇ ਮਾਲਕਾ ਮੈਨੂੰ ਤੇਰਾ ਘਰ, ਮੈਨੂੰ ਤੇਰਾ ਦਰ ਛੱਡਣਾ ਪਏ, ਜੇ ਤੂੰ ਇਵੇਂ ਰੱਖਸੀ ਤਾਂ ਜੀਉ ਸਰੀਰੋਂ ਲੇਹ। ਉਹਨਾਂ ਨੇ ਆਖਿਆ ਵੀ ਜੇ ਕਿਤੇ ਐਸਾ ਕੋਈ ਸਮਾਂ ਬਣੇ ਤਾਂ ਇਹ ਜੀ ਤੇ ਸਰੀਰ ਜਿਹੜਾ ਹੈ ਇਹ ਤੂੰ ਲੈ ਲਵੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਸਾਨੂੰ ਲੈ ਕੇ ਭਰੋਸੇ ਵਿੱਚ ਆਉਂਦੀ ਹੈ, ਵਿਸ਼ਵਾਸ ਵਿੱਚ ਆਉਂਦੀ ਹੈ।
ਕਿ ਗੁਰੂ ਤੇ ਭਰੋਸਾ ਰੱਖੀਏ, ਗੁਰੂ ਤੇ ਵਿਸ਼ਵਾਸ ਕਰੀਏ। ਜਿਨ੍ਹਾਂ ਨੇ ਭਰੋਸਾ ਕੀਤਾ ਉਹਨਾਂ ਨੇ ਆਪਣਾ ਸਾਰਾ ਕੁਝ ਹੀ ਸਤਿਗੁਰਾਂ ਤੋਂ ਵਾਰ ਦਿੱਤਾ। ਉਹਨਾਂ ਨੇ ਆਪਣੇ ਕੋਲ ਕੁਝ ਵੀ ਨਾ ਰੱਖਿਆ ਤੇ ਇਹ ਆਖਿਆ ਕਿ ਸਾਨੂੰ ਸਿਰਫ ਤੇਰੀ ਸੰਗਤ ਚਾਹੀਦੀ ਹੈ, ਸਾਨੂੰ ਤੇਰਾ ਪਿਆਰ ਚਾਹੀਦਾ, ਇਹਦੇ ਤੁੱਲ ਇਹਦੇ ਵਰਗਾ ਕੋਈ ਹੋਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜੀਵਨ ਅਸੀਂ ਪੜ੍ਹਦੇ ਹਾਂ। ਉਸ ਵਕਤ ਜਦੋਂ ਮਹਾਰਾਜ ਪਹਿਲੀ ਜੰਗ ਭੰਗਾਣੀ ਦੀ ਲੜਦੇ, ਉਸ ਭੰਗਾਣੀ ਦੀ ਜੰਗ ਵਿੱਚ 500 ਦੇ ਕਰੀਬ ਪਠਾਨ ਜਿਹੜੇ ਸੀ ਉਹ ਭਰਤੀ ਕਰਵਾਏ ਪੀਰ ਬੁੱਧੂ ਸ਼ਾਹ ਨੇ, ਜਿਹੜੇ ਔਰੰਗਜ਼ੇਬ ਦੀ ਫੌਜ ਵਿੱਚੋਂ ਆਏ ਹੋਏ ਸੀ, ਕੱਢੇ ਗਏ ਸੀ। ਉਹਨਾਂ ਨੂੰ ਪੀਰ ਜੀ ਦੀ ਸਿਫਾਰਿਸ਼ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਫੌਜ ਵਿੱਚ ਭਰਤੀ ਕੀਤਾ। ਭੰਗਾਣੀ ਦੀ ਜੰਗ ਲੜੀ ਜਾਂਦੀ ਹੈ, ਪਰ ਉਹ ਜਿਹੜੇ ਪਠਾਨ ਭਰਤੀ ਕੀਤੇ ਸਨ ਉਹ ਐਨ ਮੌਕੇ ਤੇ ਦੌੜ ਗਏ। ਜਦੋਂ ਇਹ ਪੀਰ ਬੁੱਧੂ ਸ਼ਾਹ ਜੀ ਨੂੰ ਪਤਾ ਲੱਗਾ, ਉਹ ਆਪਣੇ ਮੁਰੀਦ ਲੈ ਕੇ, ਆਪਣੇ ਪੁੱਤਰ ਭਣੇਵੇਂ ਲੈ ਕੇ ਇਸ ਜੰਗ ਵਿੱਚ ਸ਼ਾਮਲ ਹੁੰਦੇ ਨੇ। ਉਹਨਾਂ ਦੇ ਪਰਿਵਾਰ ਦੇ ਜੀ ਸ਼ਹਾਦਤ ਦਾ ਜਾਮ ਪੀਂਦੇ। ਕਿੰਨੀ ਗਿਣਤੀ ਵਿੱਚ ਉਹਨਾਂ ਦੇ ਮੁਰੀਦ ਇਸ ਜੰਗ ਵਿੱਚ ਸ਼ਹੀਦ ਹੋ ਗਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉੱਥੋਂ ਤੁਰਨ ਲੱਗੇ ਨੇ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਉੱਥੇ ਪਿੱਛੇ ਪੀਰ ਬੁੱਧੂ ਸ਼ਾਹ ਜੀ ਖਲੋਤੇ ਹੋਏ ਨੇ। ਸਤਿਗੁਰ ਜੀ ਆਪਣੇ ਕੇਸਾਂ 'ਚ ਕੰਘਾ ਕਰ ਰਹੇ। ਪੀਰ ਜੀ ਬੜੇ ਪਿਆਰ ਨਾਲ ਮਹਾਰਾਜ ਨੂੰ ਨਿਹਾਰ ਰਹੇ ਨੇ, ਵੇਖ ਰਹੇ। ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਮੁਖਾਰਬਿੰਦ ਤੋਂ ਆਖਦੇ, ਪੀਰ ਜੀ ਤੁਸਾਂ ਬਹੁਤ ਸੇਵਾ ਕੀਤੀ ਹੈ, ਤੁਹਾਡੀ ਜਿਹੜੀ ਕੀਤੀ ਹੋਈ ਘਾਲਣਾ ਹੈ ਉਹ ਗੁਰੂ ਨਾਨਕ ਦੇ ਘਰ ਵਿੱਚ ਥਾਂ ਪਈ ਹੈ।
ਤੇ ਮੰਗੋ ਕੀ, ਜੋ ਤੁਸੀਂ ਆਖੋਗੇ ਉਹ ਤੁਹਾਨੂੰ ਇਸ ਦਰ ਤੋਂ ਮਿਲੇਗਾ। ਉਹ ਉਸੇ ਤਰ੍ਹਾਂ ਇਕਸਾਰ ਖਲੋਤੇ ਹੋਏ ਮਹਾਰਾਜ ਵੱਲ ਵੇਖ ਰਹੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੀਰ ਨੂੰ ਆਖਦੇ ਕਿ ਤੁਸੀਂ ਮੰਗੋ, ਜੋ ਤੁਹਾਨੂੰ ਚਾਹੀਦਾ ਉਹ ਇਸ ਘਰ ਵਿੱਚੋਂ ਤੁਹਾਨੂੰ ਦੇਵਾਂਗੇ। ਤੇ ਬੜੇ ਪਿਆਰ ਵਿੱਚ ਭਿੱਜ ਕੇ ਉਹਨਾਂ ਨੇ ਆਖਿਆ, ਮਹਾਰਾਜ, ਕੋਈ ਵੀ ਐਸੀ ਵਸਤੂ, ਕੋਈ ਐਸੀ ਚੀਜ਼ ਨਹੀਂ ਜਿਹੜੀ ਤੇਰੇ ਦੀਦਾਰਾਂ ਤੋਂ ਉੱਪਰ ਹੋਵੇ। ਤੇਰੇ ਦਰਸ਼ਨਾਂ ਦੇ ਅੰਦਰ ਜਿਹੜੀ ਖਿੱਚ ਹੈ ਉਹ ਹੋਰ ਕਿਤੇ ਨਹੀਂ, ਤੇ ਜੋ ਤੂੰ ਦਿੱਤਾ ਉਹ ਪਹਿਲਾਂ ਹੀ ਇੰਨਾ ਕੀਮਤੀ ਹੈ। ਉਹ ਕੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੇ ਐਸੇ ਸਿੱਖਾਂ ਨੂੰ ਪਿਆਰ ਕਰਦੇ ਨੇ। ਤੁਸੀਂ ਆਪਣੀ ਸ਼ਰਨ ਵਿੱਚ ਰੱਖਿਆ, ਤੁਸੀਂ ਇਸ ਕਾਬਲ ਜਾਣਿਆ। ਹਜ਼ੂਰ ਨੇ ਆਖਿਆ ਕਿ ਨਹੀਂ ਪੀਰ ਜੀ, ਮੰਗੋ, ਜੇ ਤਰੁੱਠੇ ਹੋ ਤੇ ਕਿਰਪਾ ਕਰੋ, ਜਿਹੜੇ ਕੰਘੇ ਨਾਲ ਤੁਸੀਂ ਕੇਸ ਸਵਾਰ ਰਹੇ ਹੋ ਉਹ ਕੰਘਾ ਸਣ ਕੇਸੀ ਦੇ ਦਿਓ। ਮੰਗ ਵੇਖੋ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹ ਬਖਸ਼ਿਸ਼ ਦਿੱਤੀ ਹੈ ਤੇ ਘਰ ਆਏ। ਸਤਿਗੁਰ ਜੀਆਂ ਨੇ ਬੜਾ ਪਿਆਰ ਕੀਤਾ, ਮਹਾਰਾਜ ਨੇ ਉਹ ਬਖਸ਼ਿਸ਼ ਦਿੱਤੀ, ਇੱਕ ਕਟਾਰ ਦਿੱਤੀ। ਜਦੋਂ ਪੁੱਛਿਆ ਸੀ ਮਹਾਰਾਜ ਦਰਸ਼ਨ ਕਿਵੇਂ ਹੋਣਗੇ, ਤੇ ਨਿਸ਼ਾਨੀਆਂ ਮਹਾਰਾਜ ਨੇ ਪੀਰ ਜੀ ਨੂੰ ਦਿੱਤੀਆਂ। ਘਰ ਆਏ, ਬੀਬੀ ਨਸੀਰਾਂ ਤੇ ਪੁੱਛਿਆ ਹੋਏਗਾ ਵੀ ਪੁੱਤਰ ਤੁਹਾਡੇ ਨਾਲ ਗਏ, ਭੈਣ ਦਾ ਪੁੱਤਰ ਨਾਲ ਗਿਆ, ਇੰਨੇ ਮੁਰੀਦ। ਉਹ ਤੇ ਭੰਗਾਣੀ ਦੀ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਗਏ।
ਤੇ ਗੁਰੂ ਨੇ ਜੋ ਸਾਨੂੰ ਦਿੱਤਾ ਉਹ ਬੜਾ ਕੀਮਤੀ ਹੈ। ਉਹਨਾਂ ਆਖਿਆ ਵੀ ਉਹ ਕਿਹੜੀ ਐਸੀ ਦਾਤ ਹੈ? ਆਖਿਆ ਵੀ ਮਹਾਰਾਜ ਨੇ ਆਪਣਾ ਇੱਕ ਕੰਘਾ ਸਣ ਕੇ ਸੀ ਦਿੱਤਾ, ਆ ਕਟਾਰ ਦਿੱਤੀ ਹੈ। ਤੇ ਕਿੰਨਾ ਭਰੋਸਾ ਹੋਏਗਾ ਕਿ ਉਸ ਬੀਬੀ ਨੇ ਵੀ ਇਹਨਾਂ ਦਾਤਾਂ ਨੂੰ ਆਪਣੇ ਪਰਿਵਾਰ ਤੋਂ, ਜੀਆਂ ਤੋਂ ਉੱਪਰ ਜਾਣਿਆ ਵੀ ਇਹ ਜਿਹੜੀਆਂ ਬਖਸ਼ਿਸ਼ਾਂ ਨੇ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਬਖਸ਼ੀਆਂ ਨੇ। ਜਿਨ੍ਹਾਂ ਦਾ ਭਰੋਸਾ ਗੁਰੂ ਤੇ ਬੱਝ ਜਾਏ ਉਹ ਆਪਣਾ ਸਾਰਾ ਕੁਝ ਅਰਪਿਤ ਕਰ ਦਿੰਦੇ। ਮਹਾਰਾਜ ਨੇ ਬਚਨ ਕੀਤਾ, ਜਿਨ ਸ਼ਰਧਾ RAM ਨਾਮ ਲਾਗੀ, ਜਿਨ੍ਹਾਂ ਦੀ ਸ਼ਰਧਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਤੇ ਲੱਗੀ, ਤਿਨ ਦੂਜੇ ਚਿੱਤ ਨਾ ਲਾਇਆ RAM। ਉਹ ਵਾਹਿਗੁਰੂ ਪਰਮੇਸ਼ਰ ਦੇ ਨਾਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਜਾਂਦੇ, ਉਹ ਕਿਸੇ ਦੂਜੇ ਪਾਸੇ ਚਿੱਤ ਨਹੀਂ ਲਾਉਂਦੇ। ਜੇ ਧਰਤੀ ਸਭ ਕੰਚਨ ਕਰ ਦੀਜੈ, ਆਖਿਆ ਉਹਨਾਂ ਨੂੰ ਇਹ ਕਿਹਾ ਜਾਏ ਵੀ ਤੁਸੀਂ ਇਹ ਦਰ ਛੱਡ ਦਿਓ, ਤੁਹਾਡੇ ਵਾਸਤੇ ਸਾਰੀ ਧਰਤੀ ਸੋਨੇ ਦੀ ਕਰ ਦਿਆਂਗੇ, ਸਾਰੀ ਧਰਤੀ ਤੁਹਾਨੂੰ ਸੋਨੇ ਦੀ ਮੜ੍ਹ ਕੇ ਦੇ ਦਿਆਂਗੇ। ਕਹਿੰਦੇ ਉਹ ਆਖਦੇ ਇਹਨਾਂ ਚੀਜ਼ਾਂ ਦੀ ਕੀਮਤ ਪਰਮੇਸ਼ਰ ਦੇ ਨਾਂ ਤੋਂ ਉੱਤੇ ਨਹੀਂ। ਜੇ ਧਰਤੀ ਸਭ ਕੰਚਨ ਕਰ ਦੀਜੈ ਬਿਨ ਨਾਮੈ ਹੋਰ ਨਾ ਪਾਇਆ ਰਾਮ। ਸਾਨੂੰ ਹੋਰ ਕੋਈ ਚੰਗਾ ਹੀ ਨਹੀਂ ਲੱਗਦਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਚੰਗਾ ਨਹੀਂ ਲੱਗਦਾ। ਭਗਤ ਰਵਿਦਾਸ ਜੀ ਕਿਰਤ ਕਰਦੇ ਨੇ ਜੁੱਤੀਆਂ ਗੰਢਣ ਦੀ। ਉਹਨਾਂ ਨੂੰ ਪਿਆਰ ਕਰਨ ਵਾਲਾ ਉਹਨਾਂ ਦੇ ਕੋਲ ਆਇਆ। ਉਹ ਆਖਦਾ ਵੀ ਤੁਸੀਂ ਰੱਬ ਦੇ ਪਿਆਰੇ ਹੋ ਤੇ ਛੰਨ ਤੁਹਾਡੀ ਇੰਨੀ ਖਸਤਾ ਹਾਲਤ 'ਚ ਹੈ ਤੇ ਮੈਂ ਤੁਹਾਨੂੰ ਪਿਆਰ ਕਰਦਾ ਤੇ ਮੇਰੇ ਕੋਲ ਇੱਕ ਛੋਟੀ ਜਿਹੀ ਭੇਟ ਹੈ, ਹੀਰਾ ਲੈ ਕੇ ਆਇਆ।
ਤੁਸੀਂ ਇਹ ਰੱਖ ਲਓ ਤਾਂ ਕਿ ਤੁਹਾਡਾ ਜਿਹੜਾ ਰਹਿਣ ਬਸੇਰਾ ਹੈ ਉਹ ਥੋੜਾ ਚੰਗਾ ਹੋ ਜਾਏ। ਉਹਨਾਂ ਨੇ ਆਖਿਆ ਵੀ ਇੱਥੇ ਕਿਤੇ ਰੱਖ ਜਾ, ਤੇ ਜਿਵੇਂ ਝੌਂਪੜੀ ਬਣੀ ਹੁੰਦੀ ਹੈ ਤੇ ਉਹ ਥੋੜੀ ਜਿਹੀ ਥਾਂ ਤੇ ਉੱਥੇ ਟਿਕਾ ਗਿਆ ਵੀ ਕਹਿਣ ਲੱਗਾ ਜੀ ਇੱਥੇ ਰੱਖਤਾ ਤੇ ਤੁਸੀਂ ਇਹਨੂੰ ਵਰਤੋਂ 'ਚ ਲੈ ਆਇਓ। ਉਹ ਸਮਾਂ ਬੀਤਿਆ। ਜਦੋਂ ਕੁਝ ਸਮਾਂ ਬੀਤਣ ਤੋਂ ਬਾਅਦ ਵਾਪਸ ਆਇਆ ਤੇ ਵੇਖਿਆ ਵੀ ਬਦਲਾਅ ਤੇ ਕੁਝ ਨਹੀਂ ਹੋਇਆ, ਅਜੇ ਵੀ ਉਸੇ ਤਰ੍ਹਾਂ ਰਹਿੰਦੇ ਨੇ, ਉਸੇ ਥਾਂ ਤੇ ਬੈਠੇ ਨੇ ਤੇ ਕੋਈ ਇਹਨਾਂ ਨੇ ਇਸ ਘਰ ਦੀ ਹਾਲਤ ਨੂੰ ਸੁਧਾਰਿਆ ਨਹੀਂ। ਉਹਨਾਂ ਨੇ ਆਖਿਆ ਵੀ ਮੈਂ ਤਾਂ ਤੁਹਾਨੂੰ ਉਹ ਦੇ ਕੇ ਗਿਆ ਸੀ, ਤੁਸੀਂ ਵਰਤੋਂ ਨਹੀਂ ਕੀਤੀ। ਭਗਤ ਜੀ ਕਹਿਣ ਲੱਗੇ ਵੀ ਜਿੱਥੇ ਰੱਖਿਆ ਉੱਥੇ ਹੀ ਹੋਣਾ। ਹੁਣ ਉਸ ਥਾਂ ਤੇ ਵੇਖਿਆ ਉੱਥੇ ਪਿਆ। ਭਗਤ ਜੀ ਕਹਿੰਦੇ ਵੀ ਇਹ ਲੈ ਜਾਓ, ਸਾਡੇ ਕਿਸੇ ਕੰਮ ਨਹੀਂ, ਕਿਉਂਕਿ ਜਿਹੜੀ ਦਾਤ ਸਾਨੂੰ ਪਰਮੇਸ਼ਰ ਮਾਲਕ ਨੇ ਬਖਸ਼ੀ ਹੈ ਉਹ ਇਹਨਾਂ ਹੀਰਿਆਂ ਤੋਂ, ਇਹਨਾਂ ਜਵਾਹਰਾਤਾਂ ਤੋਂ ਬੜੀ ਕੀਮਤੀ ਹੈ, ਬੜੀ ਵੱਡੀ ਦਾਤ ਹੈ। ਹਰ ਕੇ ਨਾਮ ਕੇ ਵਿਆਪਾਰੀ ਹੀਰਾ ਹਾਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਇਹ ਤੇ ਸੰਸਾਰ ਦੀਆਂ ਵਸਤੂਆਂ ਨੇ, ਸੰਸਾਰ ਦੇ ਲੋਕਾਂ ਦਾ ਚਿੱਤ ਪਰਚਾਉਣ ਵਾਸਤੇ ਹੈ ਕਿ ਲੋਕ ਇਹ ਅੰਦਾਜ਼ਾ ਲਾਉਂਦੇ ਨੇ ਵੀ ਇਹਦਾ ਘਰ ਕਿਵੇਂ ਦਾ, ਇਹਦਾ ਪਹਿਰਾਵਾ ਕਿਵੇਂ ਦਾ, ਇਹਦੇ ਕੋਲ ਚਾਰ ਕੌਡੀਆਂ ਹੈ ਕਿ ਨਹੀਂ, ਇਹਦੇ ਕੋਲ ਬਹਿਣਾ ਚਾਹੀਦਾ ਕਿ ਨਹੀਂ ਬਹਿਣਾ ਚਾਹੀਦਾ। ਇਹ ਤੇ ਸੰਸਾਰ ਦੀ ਰੀਤ ਹੈ ਨਾ। ਲੋਕ ਚੀਜ਼ਾਂ ਨਾਲ ਵਰਤਦੇ ਨੇ, ਪਰ ਜਿਹੜੇ ਪਰਮੇਸ਼ਰ ਮਾਲਕ ਦੇ ਭੈ ਅਦਬ ਵਿੱਚ, ਭਰੋਸੇ ਵਿੱਚ ਨੇ, ਉਹ ਇਹਨਾਂ ਚੀਜ਼ਾਂ ਨੂੰ ਤੁੱਛ ਜਾਣਦੇ। ਉਹ ਜੀਵਨ ਵਰਤਦੇ ਕਿ ਇਹ ਜੀਵਨ ਉਸ ਮਾਲਕ ਪਰਮੇਸ਼ਰ ਨਾਲ ਇੱਕ ਮਿੱਕ ਹੈ ਕਿ ਨਹੀਂ ਹੈ, ਉਹ ਪ੍ਰੇਰਦੇ ਨੇ।
ਜਿਨ ਸ਼ਰਧਾ RAM ਨਾਮ ਲਾਗੀ, ਤਿਨ ਦੂਜੇ ਚਿੱਤ ਨ ਲਾਇਆ RAM। ਜੇ ਧਰਤੀ ਸਭ ਕੰਚਨ ਕਰ ਦੀਜੈ, ਬਿਨ ਨਾਮੈ ਹੋਰ ਨਾ ਪਾਇਆ RAM। ਤੇ ਜਦੋਂ ਸ਼ਰਧਾ ਦੀ, ਭਰੋਸੇ ਦੀ, ਵਿਸ਼ਵਾਸ ਦੀ ਗੱਲ ਆਉਂਦੀ ਹੈ ਤੇ ਬਹੁਤ ਵਾਰ ਇਹ ਆਖਿਆ ਜਾਂਦਾ ਕਿ ਵੇਖੋ ਜੀ, ਸ਼ਰਧਾ ਤੋੜਦੇ ਨੇ। ਪਰ ਸਤਿਗੁਰ ਮਹਾਰਾਜ ਨੇ ਸਾਨੂੰ ਇਹ ਬਿਰਤੀ ਵੀ ਦਿੱਤੀ ਹੈ, ਧਰਮ ਕਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਧਰਮ ਨੇ ਤੇਰੇ ਜੀਵਨ ਨੂੰ ਸਵਾਰਨਾ ਹੈ ਤੇ ਕਰਮ ਕਾਂਡ ਨੇ, ਪਖੰਡ ਨੇ ਤੇਰੇ ਜੀਵਨ ਨੂੰ ਖੁਆਰ ਕਰਨਾ, ਇਹ ਚੇਤਾ ਰੱਖੀਂ। ਮਹਾਰਾਜ ਨੇ ਸਾਨੂੰ ਇਸ ਕਰਮ ਕਾਂਡ ਤੋਂ ਰੋਕਿਆ ਹੈ। ਹੁਣ ਇਹ ਆਮ ਹੈ ਕਿ ਜਦੋਂ ਹਜ਼ੂਰ ਨੇ ਇਹ ਕਿਰਪਾ ਕੀਤੀ, ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਨੀ। ਸੌਖੀ ਸਮਝ ਪੈਂਦੀ ਹੈ। ਸਾਧੂ ਦੀ ਜਿਹੜੀ ਅੰਮ੍ਰਿਤ ਰੂਪੀ ਬਾਣੀ ਹੈ, ਸਾਹਿਬ ਕਹਿੰਦੇ ਜਿਹੜਾ ਜਪੇਗਾ ਉਹ ਕਿਸੇ ਤਰੀਕੇ ਨਾਲ ਕੋਈ ਸੁਣ ਲੈ, ਕੋਈ ਪੜ੍ਹ ਲੈ, ਕੋਈ ਵਿਚਾਰ ਲਵੇ, ਉਹਨੂੰ ਅਮਲ ਵਿੱਚ ਲੈ ਕੇ ਆਏਗਾ, ਤਿਸ ਕੀ ਗਤ ਹੋਵੇ। ਹਰ ਹਰ ਨਾਮ ਨਿਤ ਰਸਨ ਬਖਾਣੀ, ਪਰਮੇਸ਼ਰ ਦਾ ਨਾਮ ਆਪਣੇ ਰਸਨਾ ਤੋਂ ਵਖਿਆਨੇਗਾ। ਅਸੀਂ ਆਖਿਆ ਜੀ ਅਖੰਡ ਪਾਠ ਸਾਹਿਬ ਚੱਲਦਾ, ਅਸੀਂ ਕੁੰਭ ਭਰ ਕੇ ਲਾਗੇ ਰੱਖਤਾ, ਬਾਣੀ ਦਾ ਅਸਰ ਕੁੰਭ ਜਾਏਗਾ ਤੇ ਬਾਅਦ ਚ ਸਾਰਾ ਟੱਬਰ ਪੀ ਲਾਂਗੇ। ਜੇ ਇੰਨਾ ਸੌਖਾ ਹੁੰਦਾ ਤੇ ਫਿਰ 239 ਸਾਲ ਦਾ ਸਮਾਂ ਗੁਰੂ ਸਾਹਿਬਾਨਾਂ ਦਾ ਵਕਤ ਹੈ, ਉਹਦੇ ਤੋਂ ਬਾਅਦ ਗੁਰੂ ਕੇ ਸਿੱਖਾਂ ਨੇ ਘਾਲਣਾਵਾਂ ਘਾਲੀਆਂ ਤੇ ਅੱਜ ਤੱਕ ਅਸੀਂ ਜੂਝਦੇ ਹਾਂ ਵੀ ਇਹ ਅੰਮ੍ਰਿਤ ਬਾਣੀ ਜਿਸ ਜੀਵਨ 'ਚ ਅਮਲੀ ਰੂਪ 'ਚ ਹੋਏਗੀ, ਉਹ ਹੀ ਚੜ੍ਹਦੀ ਕਲਾ ਵਾਲਾ ਜੀਵਨ ਬਸਰ ਕਰੇਗਾ। ਪਰ ਅਸੀਂ ਆਖਦੇ ਹਾਂ ਜੀ ਵੇਖੋ ਇਹ ਤੇ ਰੋਕਦੇ ਵੀ ਤੁਸੀਂ ਕੁੰਭ ਰੱਖ ਲਿਆ, ਤੁਸੀਂ ਨਾਰੀਅਲ ਰੱਖ ਲਿਆ, ਇਹ ਤਾਂ ਸ਼ਰਧਾ ਤੋੜਦੇ। ਮਹਾਰਾਜ ਕਹਿੰਦੇ ਸ਼ਰਧਾ ਕਿਹੜੀ ਹੋਈ? ਤੁਹਾਡਾ ਅਟਲ ਭਰੋਸਾ ਵਿਸ਼ਵਾਸ ਗੁਰੂ ਤੇ ਹੋਵੇ, ਤੇ ਇਹ ਆਖਿਆ ਵੀ ਜਿਨ੍ਹਾਂ ਨੇ ਭਰੋਸਾ ਕੀਤਾ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਚ ਆ ਕੇ ਮੈਂ ਇਸ ਲਾਡ ਵਿੱਚ ਆਇਆ ਕਿ ਅਸੀਂ ਤੇ ਭੁੱਲੇ ਹੋਏ ਹਾਂ, ਤੂੰ ਸਾਡਾ ਮਾਂ ਤੇ ਪਿਓ ਹੈ। ਸਤਿਗੁਰ ਮਹਾਰਾਜ ਨੇ ਕਿਰਪਾ ਕੀਤੀ ਕਿ ਜੇ ਮਨ ਵਿੱਚ ਵਿਸ਼ਵਾਸ ਬਣ ਗਿਆ, ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸੋਭਾ। ਜਿਨ੍ਹਾਂ ਦੇ ਮਨ 'ਚ ਸੱਚਾ ਵਿਸ਼ਵਾਸ ਬਣਿਆ, ਭਰੋਸਾ ਬਣਿਆ, ਉਹਨਾਂ ਨੇ ਜਦੋਂ ਆਪਣੇ ਮਾਲਕ ਦੀ ਸੋਭਾ ਵੇਖੀ, ਆਨੰਦ ਸਦਾ ਉਲਾਸ, ਉਹ ਆਨੰਦ ਤੇ ਖੇੜੇ ਵਿੱਚ ਚਲੇ ਗਏ। ਤੇ ਵੇਖੋ, ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਪਰਮੇਸ਼ਰ ਦੇ ਭਰੋਸੇ ਤੇ ਲਿਆਂਦਾ ਤੇ ਉਹਨਾਂ ਦੀ ਪਰਖ ਵੀ ਕੀਤੀ ਹੈ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਤੀਰ ਦੀ ਨੋਕ ਨਾਲ ਦਾਦੂ ਦੀ ਕਬਰ ਤੇ ਝੁਕਾਉਂਦੇ ਤੇ ਭਾਈ ਦਇਆ ਸਿੰਘ ਜੀ ਉਸੇ ਵਕਤ ਮਹਾਰਾਜ ਨੂੰ ਆਖਦੇ, ਸਤਿਗੁਰੂ ਜੀ, ਇਹ ਤੁਸਾਂ ਕੀ ਕੀਤਾ? ਹੁਣ ਕਲਗੀਆਂ ਵਾਲੇ ਪਾਤਸ਼ਾਹ ਨੂੰ ਭਾਈ ਦਇਆ ਸਿੰਘ ਦਾ ਕਹਿਣਾ ਕਿ ਜੋ ਤੁਸੀਂ ਸਾਨੂੰ ਦ੍ਰਿੜ ਕਰਵਾਇਆ, ਜੋ ਤੁਸੀਂ ਸਾਨੂੰ ਉਪਦੇਸ਼ ਕੀਤਾ ਕਿ ਆਪਾਂ ਪੁਜਾਰੀ ਅਕਾਲ ਦੇ ਹਾਂ।